ਕਈ ਕੋਟ ਲੀਨੇ ਜਿਨੈ ਦੁਰਗ ਢਾਹੇ, ਕਿਤੇ ਸੂਰ ਵੀਰਾਨ ਕੇ ਸੈਨ ਗਾਹੇ। ਕਈ ਜੰਗ ਕੀਨੇ ਸੋ ਸਾਕੇ ਪਵਾਰੇ, ਵਹਿ ਦੀਨ ਦੇਖੇ ਗਿਰੇ ਕਾਲ ਮਾਰੇ। ਜਿਨੈ ਪਾਤਸ਼ਾਹੀ ਕਰੀ ਕੋਟ ਜੁਗਿਅੰ।
ਕਰੀ ਵਿਸਰਾਮ ਕਿੱਥੇ ਜੀ?
ਜਿਨੈ ਪਾਤਸ਼ਾਹੀ ਕਰੀ ਕਰੀ ਤੇ ਵਿਸਰਾਮ ਇਹਦਾ ਬਾਬਾ ਜੀ।
ਠੀਕ ਹੈ ਜੀ।
ਪਾਤਸ਼ਾਹੀ ਕਰੀ
ਜਿਨੈ ਪਾਤਸ਼ਾਹੀ ਕਰੀ
ਕਿਹਦੇ ਵਿਸਰਾਮ ਭਾਲਦਾ ਤੂੰ?
ਪਾਤਸ਼ਾਹੀ ਤੇ
ਇਹ ਛੋਟੀਆਂ ਪੰਕਤੀਆਂ, ਇਹ ਇਹ ਵਿਸਰਾਮ ਕਿੱਥੇ ਭਾਲਦਾ ਇਹਨੂੰ? ਟੁਕੜੇ ਟੁਕੜੇ ਕਰਨੇ ਆ ਇਹ।
ਉਹ ਉਹ ਕਹਿੰਦੇ ਵਿਸਰਾਮ ਨਹੀਂ।
ਕੌਣ?
ਬਲਦੇਵ ਸਿੰਘ।
ਹਾਂਜੀ, ਕਿਹੜਾ ਵਿਸਰਾਮ ਪੁੱਛਦੇ ਹੋ ਬਈ?
ਜਿਹਨੇ ਪਾਤਸ਼ਾਹੀ ਕਰੀ ਤੇ ਕਹਿੰਦੇ ਜਾਂ ਪਾਤਸ਼ਾਹੀ
ਹੱਦ ਹੋ ਗਈ। ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗਿਆਂ, ਸਿੱਧਾ ਤੁਹਾਨੂੰ ਪਿਆ।
ਸਾਰਾ ਹੀ ਪਿਆ। ਜਿਨੈ ਪਾਤਸ਼ਾਹੀ ਕਰੀ ਕੋਟ ਜੁਗਿਅੰ।
ਕਿੱਥੇ ਠਹਿਰ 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 ਜੋ ਤੁਹਾਡੀ ਸ਼ੰਕਾ ਕੱਢਦੇ ਆ। ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗਿਆਂ, ਇੱਥੇ ਵਿਸਰਾਮ ਲੱਗੂ। ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗਿਆਂ, ਇੱਥੇ ਵੀ ਲੱਗੂ। ਇਹ ਵਿਸਰਾਮਾਂ ਦਾ ਨਹੀਂ ਤੁਸੀਂ ਵਹਿਮ ਕਰਨਾ। ਮੈਂ ਤੁਹਾਨੂੰ ਪਹਿਲੇ ਦਿਨ ਕਿਹਾ ਵੀ ਬਾਲ ਦੀ ਖੱਲ ਨਹੀਂ ਉਧੇੜਨੀ ਆਪਾਂ, ਨਾ ਉਹਦੀਆਂ ਕੋ- ਕੋਈ ਕੰਮ ਆਉਣ ਵਾਲੀ ਆ ਉਹ। ਸਿੱਧਾ ਪਾਠ ਪਿਆ, ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗਿਆਂ।
ਰਸੰ ਆਨ
ਬਹੁਤ ਸਾਰੇ ਪ੍ਰੇਮੀਓ, ਜਿਸ ਵੇਲੇ ਕਿਤੇ ਸੁਧਾਈ ਹੁੰਦੀ ਹੈ, ਜਦੋਂ ਉੱਨੀ ਸੌ ਪੈਂਹਠ ਵਿੱਚ ਸਰੂਪ ਨਵੇਂ ਤਿਆਰ ਕੀਤੇ ਤਾਂ ਉੱਥੇ ਪੰਜ ਸੱਤ ਪੋਥੀਆਂ ਇਕੱਠੀਆਂ ਪ੍ਰਕਾਸ਼ ਕਰਨੀਆਂ ਪੈਂਦੀਆਂ ਸੀ ਤੇ ਜਾਂ ਕਿਸ ਤਰ੍ਹਾਂ ਸੀ ਜਿਹੜੀਆਂ ਲੱਗੇ। ਧਿਆਨ ਦੇਣਾ ਚਾਹੀਏ ਗ੍ਰੰਥੀ ਸਿੰਘਾਂ ਨੂੰ, ਸਹੀ ਹੈ। ਹਾਹੇ ਨੂੰ ਹੇਕ ਲੈ ਕੇ ਕਹੇਗਾ ਹੋਏ ਸੋਏ। ਇਸ ਕਰਕੇ ਲਘੂ ਲਗਾਂ ਦਾ ਤੇ ਦੀਰਘ ਲਗਾਂ
ਜੁਗਿਅੰ ਰਸੰ ਆਨ ਰਸੰ ਭਲੀ ਭਾਂਤ ਭੁਗਿਅੰ। ਵਹਿ ਅੰਤ ਕੋ ਪਾਵ ਨਾਂਗੇ ਪਧਾਰੇ, ਗਿਰੇ ਦੀਨ ਦੇਖੇ ਹਠੀ ਕਾਲ ਮਾਰੇ। ਜਿਨੈ ਖੰਡੀਆਂ ਦੰਡ ਧਾਰੰ ਅਪਾਰੰ, ਕਰੇ ਚੰਦਰਮਾ ਸੂਰ ਚੇਰੇ ਦੁਆਰੰ। ਜਿਨੈ ਇੰਦਰ ਸੇ ਜੀਤ ਕੈ ਛੋੜ ਡਾਰੇ, ਵਹਿ ਦੀਨ ਦੇਖੇ ਗਿਰੇ ਕਾਲ ਮਾਰੇ। ਰਸਾਵਲ ਛੰਦ। ਜਿਤੇ RAM ਹੁਏ ਸਭੈ ਅੰਤ ਮੂਏ, ਜਿਤੇ ਕ੍ਰਿਸ਼ਨ ਹਵੈ ਹੈ।
ਹਾਂ, ਰਾਰਾ ਕੀ ਹੈ?
ਜਿਤੇ ਕਿਸ਼ਨ ਹਵੈ ਹੈ।
ਰਾਰਾ ਹੈ ਤੁਹਾਡੇ? ਕਿਸਨ ਪਾਠ ਹੈ, ਰਾਰਾ ਨਹੀਂ ਹੈ।
ਜਿਤੇ ਕਿਸ਼ਨ ਹਵੈ ਹੈ ਸਭੈ ਅੰਤ ਜੈ ਹੈ। ਜਿਤੇ ਦੇਵ ਹੋਸੀ ਸਭੈ ਅੰਤ ਜਾਸੀ। ਜਿਤੇ ਬੋਧ ਹਵੈ ਹੈ ਸਭੈ ਅੰਤ ਛੈ ਹੈ। ਜਿਤੇ ਦੇਵ ਰਾਇੰ ਸਭੈ ਅੰਤ ਜਾਇੰ। ਜਿਤੇ ਦਈ ਤੇ ਸੰਗ ਤਿਤਿਓ ਕਾਲ ਲੇਸੰ। ਦਈ ਤੇ ਸੰਗ ਇਕੱਠਾ ਕਰਨਾ
ਹਾਂ ਹਾਂ, ਦਈ ਤੇ ਸੰਕਟ, ਦਈ ਤੇ ਸੰਕਠਾ ਪਾਠ ਹੈ ਭਾਈ, ਦੈਂਤਾਂ ਦੇ ਈਸ਼ਰ।
ਇੱਥੇ ਅੱਡ ਜਿਤੇ ਦਈ ਤੇ ਸੰਗ ਤਿਤਿਓ ਕਾਲ ਲੇਸੰ। ਨਰਸਿੰਘ ਅਵਤਾਰੰ।
ਇੱਥੇ ਆੜਾ ਨਹੀਂ ਹੈਗਾ ਜੀ।
ਕਿੱਥੇ
ਨਰਸਿੰਘ ਦਾ ਅਵਤਾਰੰ।
ਇੱਥੇ ਤੋਂ ਪੁਰਾਣਾ ਭੁੱਲ ਗਿਆ ਹੋਇਆ।
ਕੀ ਨਹੀਂ ਹੈ? ਐੜਾ ਹੈ ਨਹੀਂ?
ਨਹੀਂ।
ਆਪ ਜੀ ਦੇ ਐੜਾ ਹੈ ਨਹੀਂ ਮਹਾਰਾਜ?
ਨਹੀਂ।
ਇਹਨੂੰ ਪਾ ਲਓ ਫਿਰ। ਨਰਸਿੰਘਾ ਅਵਤਾਰੰ,
ਨਰਸਿੰਘਾ ਅਵਤਾਰੰ ਵਹੇ ਕਾਲ ਮਾਰੰ, ਬੜੋ ਦੰਡ ਧਾਰੀ ਹਣਿਓ ਕਾਲ ਭਾਰੀ।
ਡੰਡ ਹੈ ਕਿ ਦੰਡ ਹੈ?
ਦੰਡ ਹੈ ਬਾਬਾ ਜੀ, ਦੱਦੇ ਨਾਲ।
ਇਹ ਸਾਡੇ ਕੋਲ ਦੋ ਡੱਡੇ ਹੈ।
ਦੋ ਦੱਡੇ ਕਰਨਾ।
ਦੰਡ
ਹਾਂ
ਬੜੋ ਡੰਡ ਧਾਰੀ ਹਣਿਓ ਕਾਲ ਭਾਰੀ, ਦਿਜੰ ਬਾਨਵੇਅੰ ਦਿਜੰ ਬਾਵਨੇਅੰ ਹਣਿਓ ਕਾਲ ਤੇਅੰ, ਮਹਾ ਮੱਛ ਮੁੰਡੰ ਫਦਿਓ ਕਾਲ ਝੁੰਡੰ।
ਹਾਂ ਬਾਬ ਨੇ
ਜਿਤੇ ਹੋਏ ਬੀਤੇ ਤਿਤੇ ਕਾਲ ਜੀਤੇ, ਜਿਤੇ ਸ਼ਰਨ ਜੈ ਹੈ ਤਿਤੇ ਓ ਰਾਖ ਲੈ ਹੈ। ਭੁਜੰਗ ਪ੍ਰਿਆਤ ਛੰਦ। ਬਿਨਾ ਸਰਨ ਤਾ ਕੀ ਨ ਔਰੈ ਉਪਾਇੰ, ਕਹਾਂ ਦੇਵ ਦੈਤੰ ਕਹਾਂ ਰੰਕ ਰਾਇੰ, ਕਹਾਂ ਪਾਤਸ਼ਾਹੰ ਕਹਾਂ ਉਮਰਾਇੰ। ਬਿਨਾ ਸਰਨ ਤਾ ਕੀ ਨ ਕੋਟੈ ਉਪਾਇੰ, ਜਿਤੇ ਜੀਵ ਜੰਤੰ ਸੋ ਦੁਨੀਯੰ ਉਪਾਇੰ। ਸਭੈ ਅੰਤ ਕਾਲੰ ਬਲੀ ਕਾਲ ਘਾਇੰ, ਬਿਨਾ ਸਰਨ ਤਾ ਕੀ ਨਹੀਂ ਔਰ ਓਟੰ।
ਹੂੰ
ਲਿਖੇ ਜੰਤਰ ਕੇਤੇ ਪੜੇ ਮੰਤਰ ਕੋਟੰ। ਨਰਾਜ ਛੰਦ।
ਇੱਥੇ ਲਿਖੇ ਤੇ ਲਿਖਣ ਤਾਂ ਨਹੀਂ ਹੈ, ਬਸ ਠੀਕ ਹੈ, ਬਸ ਠੀਕ ਹੈ, ਚਲੋ।
ਕਈਆਂ ਦੇ ਲਿਖਾਂਗੇ ਜੀ ਬਾਬਾ ਜੀ।
ਹਾਂਜੀ,
ਜਿਤੇ ਜੀਵ ਜੰਤੰ ਸੋ ਦੁਨੀਯੰ ਉਪਾਇੰ।
ਜਿਤੇ ਜੀਵ ਜੰਤੰ, ਉਹ ਸੂ ਦੇ ਥਾਂ ਨਾ ਜਿਹੜਾ ਔਂਕੜ ਮੇਟਣਾ, ਇੱਕ ਇੱਕ ਰੱਖ ਲੈਣਾ, ਇੱਕ ਮੇਟ ਦਿਓ। ਹਾਂਜੀ ਹਾਂ, ਸੂ ਪਾਠ ਮੇਰੇ ਵੀ ਕੀਤਾ ਸੀਗਾ, ਉਹ ਦਲੈਂਕੜੇ ਨੇ ਉੱਥੇ ਉਹ ਢਾਇਆ ਹੋਇਆ ਇੱਕ।
ਕਈਆਂ ਦੇ ਲਿਖਾਂਗਾ ਇੱਥੇ। ਆਹਾ, ਕਈਆਂ ਦਾ ਲਿਖਾਂਗਾ ਹੈਗਾ, ਲਿਖਾਂਗਾ।
ਬਾਬਾ ਜੀ ਆ ਲਿਖਣ ਕਰਨਾ, ਲਿਖੇ ਕਰਨਾ, ਲਿਖੇ ਜੰਤਰ ਕੇਤੇ ਪੜੇ ਮੰਤਰ, ਇੱਥੇ ਲਿਖਣ ਕੀਤਾ, ਉਹ ਦੇਖੋ ਟਿੱਪੀ ਲਾਈ ਹੋਈ,
ਕਿਹੜੇ ਲਿਖੇ? ਠੀਕ ਹੈ, ਨਹੀਂ ਨਹੀਂ ਲਿਖੇ, ਨਹੀਂ ਨਹੀਂ
ਉਹ ਕਈਆਂ ਦੇ ਕਈਆਂ ਦੇ ਲਿਖਾਂਗਾ ਬਾਬਾ
ਲਾਮ ਕੱਟ ਕੇ ਟਿੱਪੀ ਲਾਈ
ਉਹ ਹੈ ਤਾਂ
ਜੀ।
ਬਾਬਾ ਜੀ, ਹਨਾ।
ਟੋਪੀ। ਹਾਂ ਹਾਂ ਹੈ ਤਾਂ ਸਹੀ।
ਹਾਂ,
ਹੂੰ
ਲਿਖੇ ਜੰਤਰ ਕੇਤੇ ਪੜੇ ਮੰਤਰ ਕੋਟੰ, ਇਹਦਾ ਕਰ ਦਿਓ।
ਹੂੰ ਚਲੋ ਠੀਕ ਹੈ। ਨਰਾਜ ਛੰਦ
ਨਰਾਜ ਛੰਦ। ਜਿਤੇਕ ਰਾਜ ਰੰਕਿਅੰ ਹਨੇ ਸੋ ਕਾਲ ਬੰਕਿਅੰ, ਜਿਤੇਕ ਲੋਕ ਪਾਲਿਅੰ ਨਿਦਾਨ ਕਾਲ ਦਾਲਿਅੰ। ਕਿਰਪਾਨ ਪਾਣ ਜੇ ਜਪੈ ਅਨੰਤ ਥਾਟ ਤੇ ਥਟੈ ਥਪੈ ਅਨੰਤ ਥਾਟ ਤੇ ਥਪੈ।
ਇਹ ਥਪੈ
ਜਿਤੇਕ ਕਾਲ ਧਿਆਏ ਹੈ ਜਗ ਜਗਤ ਜੀਤ ਜਾਏ ਹੈ। ਬਚਿੱਤਰ ਚਾਰ ਚਿੱਤਰਿਅੰ ਪਰਮਯੰ ਪਵਿੱਤਰਿਅੰ, ਅਲੋਕ ਰੂਪ ਰਾਜਿਅੰ ਸੁਣੇ ਸੋ ਪਾਪ ਭਾਜਿਅੰ। ਵਿਸਾਲ ਲਾਲ ਲੋਚਨੰ ਬੇਅੰਤ ਪਾਪ ਮੋਚਨੰ, ਚਮਕ ਚੰਦਰ ਚਾਰਿਅੰ ਅਗੀ ਅਨੇਕ ਤਾਰਿਅੰ। ਰਸਾਵਲ ਛੰਦ। ਜਿਤੇ ਲੋਕ ਪਾਲੰ ਤਿਤੇ ਜੇਰ ਕਾਲੰ, ਜਿਤੇ ਸੂਰ ਚੰਦਰੰ ਕਹਾ ਇੰਦਰ ਬ੍ਰਿੰਦੰ ਬ੍ਰਿੰਦਰੰ ਬਿੰਦਰੰ।
ਬਿੰਦਰੰ।
ਜਿਤੇ ਲੋਕ ਪਾਲਿਅੰ ਪਾਲੰ ਤਿਤੇ ਜੇਰ ਕਾਲੰ, ਜਿਤੇ ਸੂਰ ਚੰਦਰੰ ਕਹਾ ਇੰਦਰ ਬਿੰਦਰੰ। ਭੁਜੰਗ ਪ੍ਰਿਆਤ ਛੰਦ। ਫਿਰੈ ਚੌਦਹੂੰ ਲੋਕਿਅੰ ਕਾਲ ਚੱਕਰੰ, ਸਭੈ ਨਾਥ ਨਾਥੇ ਭ੍ਰਮੰ ਭੌਹ ਬਕਰੰ।